ਬੁੱਧਵਾਰ ਨੂੰ ਸਾਢੇ ਪੰਜ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਦੇ ਨੇੜੇ ਹੋਇਆ ਜ਼ਬਰਦਸਤ ਸੜਕ ਹਾਦਸਾ। ਦੋ ਬੱਸਾਂ ਤੇ ਇੱਕ ਕੈਂਟਰ ਦੀ ਹੋਈ ਟੱਕਰ, ਸੱਤ ਤੋਂ ਅੱਠ ਸਵਾਰੀਆਂ ਹੋਈਆਂ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਈਆਂ ਗਈਆਂ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਿਲਕੁਲ ਨੇੜੇ ਦਾ। ਜਾਣਕਾਰੀ ਅਨੁਸਾਰ ਡੱਬਵਾਲੀ ਤੋਂ ਚੱਲ ਕੇ ਦੋ ਬੱਸਾਂ, ਇੱਕ ਪਨ ਬੱਸ ਦੀ ਤੇ ਇੱਕ ਪੀਆਰਟੀਸੀ ਦੀ, ਬਠਿੰਡਾ ਵੱਲ ਆ ਰਹੀਆਂ ਸਨ। ਤਾਂ ਜਦੋਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਨੇੜੇ ਪਹੁੰਚਦੀਆਂ ਹਨ ਤਾਂ ਅਚਾਨਕ ਇੱਕ ਕੈਂਟਰ ਹੈ ਜੋ ਉਹਨਾਂ ਦੇ ਅੱਗੇ ਅਮ, ਜਦ ਉਹ ਆਪਣਾ ਕੱਟ ਮਾਰਦਾ ਤਾਂ ਉਹ ਪਲਟ ਜਾਂਦਾ ਹੈ। ਪਲਟਣ ਤੋਂ ਬਾਅਦ ਪਹਿਲੀ ਬੱਸ ਉਸ ਦੇ ਵਿੱਚ ਵੱਜਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਪਿੱਛੇ ਆ ਰਹੀ ਦੂਸਰੀ ਬੱਸ ਉਸ ਦੇ ਵਿੱਚ ਵੱਜਦੀ, ਜਿਸ ਦੇ ਵਿੱਚ ਬੈਠੀਆਂ ਸੱਤ ਅੱਠ ਸਵਾਰੀਆਂ ਕੰਡਕਟਰ ਸਮੇਤ ਇੱਥੇ ਆਪ ਜ਼ਖਮੀ ਹੋ ਜਾਂਦੀਆਂ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਵੀ ਆਪ- ਲੋਕਾਂ ਵੱਲੋਂ ਦਾਖਲ ਕਰਵਾਇਆ ਜਾਂਦਾ ਹੈ। ਦੇਖ ਲਓ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਨੇੜੇ ਦੀਆਂ, ਤੇ ਜਿੱਥੇ ਪੁਲਿਸ ਪਾਰਟੀ ਮੌਕੇ ਤੇ ਆ ਚੁੱਕੀ ਹੈ ਅਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇੱਥੇ ਦਾਖਲ ਕਰਵਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੱਸ ਦਈਏ ਕਿ ਦਿਨ ਚੜ੍ਹਦੇ ਦੇ ਨਾਲ ਹੀ ਇੱਥੇ ਇੱਕ ਜ਼ਬਰਦਸਤ ਸੜਕ ਹਾ- ਹਾਦਸਾ ਹੋਇਆ ਹੈ। ਦੋ ਬੱਸਾਂ ਅਤੇ ਇੱਕ ਕੈਂਟਰ ਦੀ ਇੱਥੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਸੱਤ ਅੱਠ ਸਵਾਰੀਆਂ ਸੀ ਜਿਹੜੀਆਂ ਉਹ ਜ਼ਖਮੀ ਹੋਈਆਂ ਨੇ। ਅਸੀਂ ਤੁਹਾਨੂੰ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਵਿਅਕਤੀਆਂ ਨੂੰ ਦਾ ਇਲਾਜ ਇਹਨਾਂ ਵੱਲੋਂ ਅਹ, ਆਪਣਾ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਗੱਡੀ ਡਰਾਈਵਰ?
ਅਵਤਾਰ ਸਿੰਘ ਜੀ।
ਕਿਹੜੀ ਗੱਡੀ ਡਰਾਈਵਰ?
ਅਹ ਪੈਂਤੀ ਛਿਆਨਵੇਂ ਗੱਡੀ ਧੰਨਵਾਦ ਕਰਾਂ ਪੰਜਾਬ ਰੋਡ ਦੇ।
ਕਿੱਥੋਂ ਆਈ ਸੀਗੀ?
ਡੱਬਵਾਲੀ ਤੋਂ ਸਰ।
ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲੇ ਤਾਂ ਡੱਬਵਾਲੀ ਤੋਂ ਆਏਗਾ ਮੈਂ ਚੱਲ ਕੇ ਚਾਰ ਵੱਜ ਕੇ ਪੱਚੀ ਮਿੰਟ ਤੇ, ਤੇ ਜਿਉਂ ਹੀ ਇੱਥੇ ਪਹੁੰਚੇ, ਮੂਹਰੇ ਗੱਡੀ ਆ ਰਹੀ ਸੀ ਕੈਂਟਰ ਚਾਰ ਸੌ ਸੱਤ ਗੱਡੀ, ਤੇ ਇਸ ਗੱਡੀ ਦੇ ਮੂਹਰੇ ਕੀ ਪ- ਰੱਬ ਜਾਣੇ ਕੀ ਹੋਇਆ, ਤੂੰ ਮਿਲਿਆ ਕੀ ਹੋਇਆ ਵਾ, ਇੱਕ ਲੱਖ ਵਾਲੀ ਗੱਡੀ ਦੇ ਮੂਹਰੇ ਆ ਕੇ ਪਲਟ ਗਈ ਮੇਰੀ ਗੱਡੀ ਦੀ, ਤੇ ਮੇਰੀ ਗੱਡੀ ਪਿੱਛੇ ਲੱਗੀ ਤੇ ਪਿੱਛੇ ਆ ਕੇ ਬ- ਬਠਿੰਡਾ ਦੀ ਪੂਰੀ ਗੱਡੀ ਹੋਰ ਲੱਗੀ ਆ ਗਈ।
ਕਿੰਨੇ ਕੁ ਜ਼ਖਮੀ, ਕਿੰਨੇ ਕੁ ਬੰਦੇ ਹੋਏ ਆ?
ਮੈਂ ਤਾਂ ਮੇਰੀ ਗੱਡੀ ਤਾਂ ਹੈ ਨਹੀਂ ਸਵਾਰੀ ਜੀ ਕੋਈ, ਦੋ ਚਾਰ ਸਵਾਰੀਆਂ ਆਈਆਂ, ਉਤਰ ਗਈਆਂ ਸੀਗੀਆਂ ਜੀ।
ਇਹਦੇ ਸੱਟ ਲੱਗੀਆਂ ਜਾਂ
ਨਹੀਂ ਜੀ ਨਹੀਂ, ਇਹ ਫਿਰ ਸਹੀ ਹੈ ਜੀ।
ਬੰਦੇ ਸਾਰੇ ਸਹੀ ਨੇ?
ਹਾਂਜੀ।
ਬੰਦੇ ਸਾਰੇ ਸਹੀ ਨੇ?
ਆਹ ਮੈਂ ਮੇਰੇ ਬੰਦੇ ਸਹੀ ਨੇ ਸਾਰੇ ਜੀ।
ਨਹੀਂ, ਇਹ ਜਿਹੜਾ ਸੀ ਆਪ ਇਹਦੇ ਕੈਂਟਰ ਵਾਲਾ?
ਇਹ ਕੈਂਟਰ ਵਾਲਾ ਸਹੀ ਹੈ। ਇਹਨੂੰ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਕੀ ਹੋਇਆ, ਕਹਿੰਦਾ ਮੇਰਾ ਗੱਡੀ ਦਾ ਟਾਇਰ ਫਟ ਗਿਆ ਜੀ ਕਹਿੰਦਾ। ਤੇ ਜਦ ਕਹਿੰਦਾ ਟਾਇਰ ਬਿਲਕੁਲ ਚਾਰੇ ਟਾਇਰ ਸਹੀ ਨੇ, ਕੋਈ ਟਾਇਰ ਨਹੀਂ ਬਲਦਾ, ਗੱਡੀ ਇਹ ਪਲਟੀ ਆ, ਓਵਰਲੋਡ ਸੀਗਾ ਗੱਡੀ 'ਚ, ਓਵਰਲੋਡ ਓਵਰਲੋਡ ਹੋਣ ਕਰਕੇ ਫਿਰ ਮੂਹਰੇ ਗੱਡੀ ਪਲਟੀ ਆ ਜੀ।
ਨੁਕਸਾਨ ਕਿੰਨਾ ਕੁ ਹੋਇਆ, ਨੁਕਸਾਨ ਕਿੰਨਾ?
ਨੁਕਸਾਨ ਹੈਗਾ ਜੀ, ਦੇਖ ਲਓ ਘੱਟੋ ਘੱਟ ਲਾ ਲਓ ਮੇਰੀ ਗੱਡੀ ਦਾ ਤਾਂ ਹੈਗਾ ਜੀ ਡੇਢ ਦੋ ਲੱਖ ਦਾ ਨੁਕਸਾਨ ਆ ਵਾ।
ਕਿਹੜੀ ਡਿਪੂ ਦੀ ਗੱਡੀ ਸੀ?
ਨਵਾਂ ਸ਼ਹਿਰ ਡਿਪੂ।
ਹਾਂਜੀ ਭਾਜੀ, ਕੀ ਨਾਮ ਹੈ, ਕਿੱਥੋਂ ਚੜ੍ਹ ਕੇ ਆਏ?
ਮੇਰਾ ਨਾਮ ਸੋਨੂ ਹੈ ਜੀ, ਜੱਸੀ ਬਾਗਵਾਲੀ ਤੋਂ ਆਈ ਹਾਂ ਜੀ।
ਕੀ ਹੋਇਆ ਇੱਥੇ ਆ ਕੇ?
ਮੈਂ ਅੱਗੋਂ ਕੈਂਟਰ ਵਾਲੇ ਦੀ ਗਲਤੀ ਸੀ ਜੀ, ਉਹਨੇ ਇੱਕੋਦਮ ਬ੍ਰੇਕ ਮਾਰੇ, ਪਿੱਛੋਂ ਆ ਕੇ ਇੱਕ ਬੱਸ ਵੱਜੀ, ਉਸ ਤੋਂ ਬਾਅਦ ਪਿੱਛੇ ਸਾਡੀ ਬੱਸ ਵੱਜੀ ਹੈ ਜੀ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਲਗਭਗ ਅੱਠ ਦਸ ਸਵਾਰੀਆਂ ਤਾਂ ਹੈਗੀਆਂ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਬੱਸ ਤੇ?
ਮੈਂ ਮਨਪ੍ਰੀਤ ਸਿੰਘ ਮੇਰਾ ਨਾਮ ਹੈ ਜੀ। ਮੈਂ ਪੀਆਰਟੀਸੀ ਦਾ ਕਨੈਕਟਰ ਹਾਂ, ਚਾਰ ਵੀ ਡੱਬਵਾਲੀ ਤੋਂ ਚੱਲ ਕੇ ਆਇਆ ਸੀ। ਤਾਂ ਜਦੋਂ ਅਸੀਂ ਬਠਿੰਡੇ ਐਂਟਰ ਹੋਏ ਹਾਂ ਸਰਕਾਰੀ ਹਸਪਤਾਲ ਕੋਲੇ, ਤਾਂ ਇੱਕ ਕੈਂਟਰ ਨੇ ਅਚਾਨਕ ਪਹਿਲਾਂ ਫੁੱਟਪਾਥ 'ਚ ਮਾਰਿਆ, ਉਹਦੇ ਨਾਲ ਹੀ ਪਿੱਛੇ ਪੰਜਾਬ ਰੋਡਵੇਜ਼ ਸੀ ਤਾਂ ਉਹਨੇ ਅੱਗੇ ਕਰਤਾ, ਪੰਜਾਬ ਰੋਡਵੇਜ਼ ਉਹਦੇ ਵਿੱਚ ਵੱਜੀ, ਤਾਂ ਪਿੱਛੇ ਸਾਡੀ ਪੀਆਰਟੀਸੀ ਬੱਸ ਆ ਰਹੀ ਸੀ ਤਾਂ ਉਹ ਆ ਕੇ ਵਿੱਚ ਰੋਡਵੇਜ਼ ਦੇ ਵੱਜੀ। ਕੈਂਟਰ ਵਾਲੇ ਦੀ ਵਜ੍ਹਾ ਕਰਕੇ ਦੋ ਬੱਸਾਂ ਇੱਕ ਦੂਜੇ ਦੇ ਵਿੱਚ ਵੱਜੀਆਂ ਆ ਕੇ। ਪਹਿਲਾਂ ਕੈਂਟਰ ਆ ਕੇ ਵੱਜਿਆ।
ਕਿੰਨੀਆਂ ਕੁ ਸੱਟਾਂ ਵੱਜੀਆਂ ਸਵਾਰੀਆਂ ਨੂੰ?
ਸਵਾਰੀਆਂ ਦੇ ਹੈਗੀ ਆ ਸੱਤ ਅੱਠ ਅਹ ਸਵਾਰੀਆਂ ਦੀ ਸੱਟਾਂ ਕਾਫੀ ਹੈਗੀ, ਜਿਵੇਂ ਇੱਕ ਉਹਨਾਂ ਦੇ ਦੰਦ ਟੁੱਟ ਗਿਆ ਤੇ ਟਾਂਕੇ ਤਕਰੀਬਨ ਕਾਫੀਆਂ ਦੇ ਲੱਗੇ ਆ।
ਕੀ ਲੱਗਦਾ ਵੀ ਕਿ-
ਮੇਰੇ ਆਪ ਦੇ ਵੀ।
ਕੀ ਹੋ ਸਕਦਾ ਹੈ ਵੀ ਇਹ ਕੈਂਟਰ ਵਾਲੇ?
ਇਹ ਕੈਂਟਰਾਂ ਦੀ ਫੁੱਲ ਗਲਤੀ ਹੈ ਜੀ। ਉਹ ਪਹਿਲਾਂ ਝੂਠ ਬੋਲੀ ਜਾਂਦਾ ਪੈਰ ਪੈਰ ਤੇ। ਪਹਿਲਾਂ ਤਾਂ ਕਹਿੰਦਾ ਕਹਿੰਦਾ ਟਾਇਰ ਫਟ ਗਿਆ ਸੀ, ਟਾਇਰ ਵੇਖੇ ਚਾਰੇ ਜਾ ਕੇ, ਨਵੇਂ ਟਾਇਰ ਆ, ਕੁਛ ਨਹੀਂ ਹੋਇਆ ਉਹਨੂੰ ਟਾਇਰਾਂ ਨੂੰ। ਫੇਰ ਕਹਿੰਦਾ ਮੈਂ ਸਰਕਾਰੀ ਹਸਪਤਾਲ ਕੋਲੋਂ ਨਿਕਲਿਆ ਸੀ। ਉਹ ਬਾਰ-ਬਾਰ ਝੂਠ ਬੋਲ ਰਿਹਾ ਤੇ ਪੁਲਿਸ ਨੂੰ ਵੀ ਪਰਚਾ ਹੀ ਹੋਣਾ ਚਾਹੀਦਾ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇੰਨੇ ਸਵਾਰੀਆਂ ਨੇ ਜ਼ਖਮੀ ਕੀਤਾ ਉਹਨੇ, ਦੋ ਬੱਸਾਂ ਦਾ ਅਹ, ਨੁਕਸਾਨ ਹੋਇਆ। ਮੇਰੇ ਬੱਸਾਂ ਦਾ ਫੁੱਲ ਨੁਕਸਾਨ ਹੈ ਜੀ, ਅੱਗੋਂ ਫਰੰਟ ਖਤਮ ਹੈ ਸਾਰੀਆਂ, ਅਹ ਪੰਜਾਬ ਰੋਡਵੇਜ਼ ਵੀ ਖਤਮ ਹੈ ਤੇ ਪੀਆਰਟੀਸੀ ਦਾ ਫੁੱਲ ਹੀ ਖਤਮ ਹੈ ਅੱਗੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਬੱਸਾਂ ਦਾ? ਮੈਂ ਤੁਹਾਡਾ ਕੀ ਕੰਮ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਜੱਸੀ ਬਾਗ ਵਾਲੀ ਪਿੰਡ ਹੈ।
ਸਵਾਰੀ ਸੀ ਤੁਸੀਂ ਬੱਸ ਦੇ ਵਿੱਚ?
ਹਾਂਜੀ, ਮੈਂ ਮੁਲਾਜ਼ਮੀ ਹਾਂ ਪੀਆਰਟੀਸੀ ਦਾ।
ਅੱਛਾ, ਕੀ ਮਾਮਲਾ ਕੀ ਹੋਇਆ?
ਮੈਂ ਮਾਮਲਾ ਇਹ ਸੀ, ਮੈਂ ਪਿੰਡੋਂ ਚੜ੍ਹਿਆ ਸੀ ਜੱਸੀ ਬਾਗ ਵਾਲੀ ਤੋਂ, ਸਾਡੇ ਡਰਾਈਵਰ ਆਉਂਦੇ ਸੀਗੇ ਜੀ, ਚਾਰ ਵੀਹ ਵਾਲੀ ਡੱਬਲ ਨੂੰ ਚੱਲਦੀ ਬੱਸ, ਉਹਦੇ ਨਾਲ ਆਇਆ ਸੀ ਬੈਠ ਕੇ, ਤੇ ਮੈਂ ਪਿੱਛੇ ਹੀ ਬੈਠਾ ਸੀਗਾ ਡਰਾਈਵਰ। ਇਹ ਬੱਸ ਚੰਡੀਗੜ੍ਹ ਜਾਣੀ ਸੀ ਬਠਿੰਡਿਓ। ਇੱਥੇ ਹਸਪਤਾਲ ਕੋਲੇ ਆ ਕੇ ਬਠਿੰਡੇ ਕੈਂਟਰ ਵਾਲੇ ਨੇ ਇੱਕਦਮ ਮੂਹਰੇ ਕਰਤਾ ਕੈਂਟਰ। ਪਹਿਲਾਂ ਤਾਂ ਰੋਡਵੇਜ ਬੱਸ ਵੱਜੀ, ਉਹ ਚ ਐਮਰਜੈਂਸੀ, ਇਹ ਬੱਸ ਸਾਡੀ ਮਗਰ ਸੀਗੀ, ਤੇ ਜਦੋਂ ਐਮਰਜੈਂਸੀ ਬ੍ਰੇਕ ਵੱਜੀ ਉਹ ਉਹਦੇ ਵਿੱਚ ਵੱਜੀ। ਆਪ ਸਮੇਂ ਦੋਨੇ ਬੱਸਾਂ ਉਹਦੇ ਕੈਂਟਰ ਦੇ ਵਿੱਚ ਵੱਜੀ।
ਜ਼ਖਮੀ ਕਿੰਨੇ ਕੁ ਹੋਏ?
ਜ਼ਖਮੀ ਹੈਗੀਆਂ ਪੰਜ ਛੇ ਸਵਾਰੀਆਂ ਹੈਗੀਆਂ।
ਸੱਟਾਂ ਜ਼ਿਆਦਾ ਕਿ ਠੀਕ ਨੇ?
ਤੇ ਟਾਂਕੇ ਲੱਗੇ ਜੀ ਦੋ ਤਿੰਨਾਂ ਦੇ ਤਾਂ, ਤੇ ਮੇਰੇ ਵੀ, ਮੈਂ ਸਾਡੇ ਡਰਾਈਵਰ ਦੇ ਮਗਰ ਹੀ ਬੈਠਾ ਸੀਗਾ, ਉਹ ਇੰਗਲੈਂਡ ਨਹੀਂ ਸੀਗੀ, ਮੇਰਾ ਮੱਥਾ ਵੱਜਿਆ, ਪੱਗ ਦਾ ਕਰਕੇ ਥੋੜੀ ਬਚਤ ਰਹੇਗੀ, ਤੇ ਸਿਰ ਦੁਖੀ ਜਾਂਦਾ ਹੁਣ।
ਕੀ ਲੱਗਦਾ ਕਿਸ ਤਰ੍ਹਾਂ ਹੋਇਆ, ਡਰਾਈਵਰ ਨੇ ਕਿੱਦਾਂ ਅੱਗੇ ਕਰਨਾ ਕੀ ਕੋਈ ਟਾਇਰ ਫਟ ਗਏ?
ਕੈਂਟਰ ਵਾਲੇ ਦੀ ਕੈਂਟਰ ਵਾਲੇ ਦੀ ਗਲਤੀ ਹੈ ਜੀ ਸਾਰੀ। ਉਹਨੇ ਇੱਕਦਮ ਮੂਹਰੇ ਕਰਤਾ ਕੈਂਟਰ ਤੇ ਮਗਰ ਰੋਡਵੇਜ ਵੱਜੀ। ਮੀਂਹ ਪੈਂਦਾ ਸੀਗਾ, ਮੀਂਹ ਪੈਣ ਕਰਕੇ ਬੱਸ ਰੁਕੀ ਨਹੀਂ ਤੇ ਉਦੋਂ ਮਗਰ ਫਿਰ ਸਾਡੀ ਵੱਜੀ, ਦੋਨੇ ਬੱਸਾਂ ਵੱਜੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੁਮਾਰ ਜੀ।
ਕਿੱਥੇ ਚੜ੍ਹੇ ਸੀ ਤੁਸੀਂ ਬੱਸ ਤੇ?
ਅਸੀਂ ਇੱਥੇ ਚੜੇ ਸੀ ਮੈਂ ਸੜਕ ਤੋਂ ਜੀ।
ਕੀ ਹੋਇਆ ਕੀ ਹੈ ਫਿਰ ਇੱਥੇ ਆ ਕੇ?
ਬਸ ਇੱਥੇ ਆ ਕੇ ਜੀ ਜਦੋਂ ਪਤਾ ਲੱਗਾ ਜੀ ਬੱਕਰੀ ਇੱਕ ਲੱਖ ਦੋ ਤਿੰਨ ਵਾਰੀ ਵਿੱਚੋਂ ਸਾਲ ਜੀ ਲੱਗੀ, ਮੈਨੂੰ ਝਟਕਾ ਵੱਜਿਆ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਪਤਾ ਹੈ?
ਇਹ ਆਪਣੇ ਵਾਸੀ ਮੂਹਰੇ ਇੱਕ ਗੱਡੀ ਜੀ ਖੜੀ ਸੀ ਪਿਕਅਪ ਜੀ, ਇੱਕ ਬੱਸ ਜੀ ਹੋ ਖੜੀ ਸਾਈਡ ਤੇ ਜੀ। ਇਹੀ ਲੱਗਿਆ ਹੁੰਦਾ, ਹੋਰ ਤਾਂ ਕੁਛ ਲੱਗਿਆ ਨਹੀਂ ਜੀ। ਦੋ ਤਿੰਨ ਲੋਟਰੀ ਖਾ ਗਿਆ ਆਪਸ ਬੱਕਰੇ ਵਿੱਚ ਗੱਡੀ 'ਚ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਿਹੜੇ ਥਾਂ?
ਸਬ ਇੰਸਪੈਕਟਰ ਜਗਸੀਰ ਸਿੰਘ ਅਤੇ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਲੱਗਾ।
ਕੀ ਮਾਮਲਾ ਹੋਇਆ ਜੀ ਇੱਥੇ ਹਸਪਤਾਲ?
ਇਹਨਾਂ ਸੁਬਾਹ ਸਾਢੇ ਕੁ ਪੰਜ ਵਜੇ ਦੇ ਕਰੀਬ ਮੂਹਰੇ ਇੱਕ ਕੈਂਟਰ ਸੀਗਾ, ਕੈਂਟਰ ਮੂਹਰੇ ਆਉਣ ਕਰਕੇ ਬੱਸਾਂ ਦੇ ਉਹ ਪਲਟ ਗਿਆ ਤੇ ਬੱਸ ਵੀ ਆਰਟੀਸੀ ਤੇ ਇੱਕ ਪੰਜ ਸੱਤ ਦੀ ਆ ਰਹੀ ਸੀ ਉਧਰ ਡੱਬ ਵਾਲੀ ਸਾਈਡ ਤੋਂ, ਉਹ ਪਿੱਛੋਂ ਵੱਜ ਗਈਆਂ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ 'ਚ ਤਾਂ ਚਾ- ਪੰਜ ਛੇ ਪੇਸ਼ੈਂਟ ਹੈ ਜਿਨ੍ਹਾਂ ਦੇ ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਹੈਗੀਆਂ ਮਾਮੂਲੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਪੜਤਾਲ ਕਰਕੇ ਜੇ ਕਾਰਵਾਈ ਹੁੰਦੀ ਕਰਾਂਗੇ।